ਕਿਹੜੀਆਂ ਉਹ ਯਾਦਾਂ ਨੇ ਜਿਹੜੀਆਂ ਤੁਹਾਨੂੰ ਇਸ ਉਮਰੇ ਵੀ, ਉਹਦੇ ਤਿੰਨ ਸਾਲ ਹੋ ਗਏ ਉਸ ਨੂੰ ਗਿਆ ਨੂੰ ਵੀ, ਅੱਜ ਵੀ ਤੁਹਾਨੂੰ ਯਾਦ ਆਉਂਦੀਆਂ?
ਪਿਆਰ ਹਰ ਇੱਕ ਨੂੰ, ਬਜ਼ੁਰਗਾਂ ਨੂੰ ਵੱਧ ਕਰਦਾ ਸੀ ਉਹ, ਤੇ ਆਪਦੀ ਮੰਮੀ ਨਾਲ ਬਹੁਤ ਜ਼ਿਆਦਾ ਪਿਆਰ ਸੀਗਾ ਤੇ ਕਿਸੇ ਨਾਲ ਕਦੇ ਲੜਿਆ ਨਹੀਂ ਸੀ। ਤੇ ਲੀੜੇ ਉਹਨੇ ਮੈਨੂੰ ਆਪਦੀ ਪਸੰਦ ਦੇ ਲੈ ਕੇ ਦਿੱਤੇ ਸੀ, ਹਜੇ ਵੀ ਪਿਆ ਮੇਰੇ ਕੋਲ ਸੂਟ ਉਹ। ਇਹ ਨਹੀਂ ਸੀਗਾ ਵੀ ਜਾਂ ਇਹ ਛੋਟੀ ਜਾਤ ਹੈ ਜਾਂ ਵੱਡੀ ਜਾਤ ਹੈ, ਸਭ ਨੂੰ ਇੱਕ ਬਰੋਬਰ ਸਮਝਦਾ ਸੀ, ਹੰਕਾਰ ਨਹੀਂ ਸੀ ਕਰਦਾ। ਖੇਤ ਦੇ ਵਿੱਚ ਜੀਰੀ ਲਾਉਂਦੇ, ਕੱਦੂ ਕਰਦਾ, ਨਹਾਉਂਦਾ, ਪਾਣੀ 'ਚ ਹੀ ਕੁੱਦੀ ਜਾਂਦਾ ਜੀ। ਸਾਡੇ ਪਿੰਡ ਦੇ ਤਵੇ ਬੰਦ ਹੋ ਗਏ ਸੀ, ਪੰਜਾਬ ਦੇ ਤਾਂ ਹੋਣੇ ਹੀ ਹੋਣੇ ਸੀ ਤੇ ਪਿੰਡ ਦੇ ਵੀ ਹੋਏ ਸੀ। ਸਾਡੇ ਵਰਗੀਆਂ ਮਾਵਾਂ ਐ ਰੋਂਦੀਆਂ ਹੀ ਫਿਰਦੀਆਂ ਸੀ ਸੜਕ ਤੇ। ਸਾਡੇ ਪਿੰਡ ਦਾ ਹੀਰਾ ਖੋਹ ਤਾ, ਖੋਇਆ ਗਿਆ, ਹੁਣ ਲੱਭਦੀ ਵੀ ਹੈ ਦੁਨੀਆ ਪਰ ਲੱਭਿਆ ਨਹੀਂ ਮਿਲਦਾ। ਸਾਰਿਆਂ ਨੂੰ ਸਮਝਾਇਆ ਉਹਨੇ, ਤੁਸੀਂ ਪੱਟ ਕੇ ਬੰਨ੍ਹ ਕੇ ਆਇਆ ਕਰੋ, ਕੇਸ ਰੱਖਿਆ ਕਰੋ ਸਿਰ ਤੇ, ਫਿਰ ਤੁਸੀਂ ਜਦੋਂ ਜਵਾਨ ਹੋਗੇ ਮੇਰੇ ਵਾਂਗੂ ਪੱਗਾਂ ਬੰਨੋ ਜੇ। ਜਿਹੜਾ ਇਸ ਜੱਗ ਤੋਂ ਚੱਲ ਗਿਆ ਉਹ ਰੋਟੀ ਕਿਵੇਂ ਦੇਊਗਾ? ਉਹ ਤਾਂ ਜਿਉਂਦਾ ਸਾਡੇ ਲਈ ਜਿਹਨੇ ਸਾਨੂੰ ਆਹ ਰੁਜ਼ਗਾਰ ਦਿੱਤਾ ਪੁੱਤਰ।
ਸਿੱਧੂ ਮੂਸੇਵਾਲਾ ਬੇਸ਼ੱਕ ਇਸ ਦੁਨੀਆ ਦੇ ਵਿੱਚ ਨਹੀਂ ਹੈ, ਪਰ ਹਰ ਇੱਕ ਵਿਅਕਤੀ ਉਸ ਨੂੰ ਯਾਦ ਕਰਕੇ ਅੱਖਾਂ ਨਮ ਕਰ ਲੈਂਦਾ, ਕਿਉਂਕਿ ਉਹ ਇੱਕ ਅਜਿਹਾ ਸ਼ਖਸ ਸੀ ਜੋ ਵੇਖਣ ਨੂੰ ਤਾਂ ਆਮ ਸੀ, ਪਰ ਰੱਬ ਨੇ ਉਸ ਨੂੰ ਖਾਸ ਬਣਾ ਕੇ ਘੱਲਿਆ ਸੀਗਾ। ਕਿਉਂਕਿ ਅਜਿਹੀ ਸ਼ਖਸੀਅਤ ਦੇ ਜਾਣ ਤੋਂ ਬਾਅਦ ਵੀ ਬੱਚੇ ਤੋਂ ਲੈ ਕੇ ਜਵਾਨ, ਜਵਾਨ ਤੋਂ ਲੈ ਕੇ ਬਜ਼ੁਰਗ, ਮਾਵਾਂ ਇੰਜ ਰੋਂਦੀਆਂ ਨੇ ਉਸ ਨੂੰ ਯਾਦ ਕਰਕੇ ਕਿ ਜਿਵੇਂ ਉਹਨਾਂ ਦੇ ਹੀ ਢਿੱਡੇ ਜੰਮਿਆ ਹੋਇਆ ਬੱਚਾ ਇਸ ਦੁਨੀਆ ਨੂੰ ਅਲਵਿਦਾ ਕਹਿ ਗਿਆ ਹੋਵੇ। ਜ਼ਾਹਿਰ ਜਿਹੀ ਗੱਲ ਹੈ, ਕੋਈ ਵੀ ਅਜਿਹੀ ਰੂਹ ਜਦ ਇਸ ਫਾਨੀ ਸੰਸਾਰ ਨੂੰ ਛੱਡ ਕੇ ਅਲਵਿਦਾ ਕਹਿ ਕੇ ਚਲੇ ਜਾਂਦੀ ਹੈ ਤਾਂ ਉਸ ਦੀ ਘਾਟ ਕਦੀ ਵੀ ਪੂਰੀ ਨਹੀਂ ਹੋ ਸਕਦੀ। ਮੇਰੇ ਨਾਲ ਇੱਕ ਉਹ ਬਜ਼ੁਰਗ ਮਾਤਾ ਜੀ ਨੇ ਜਿਨ੍ਹਾਂ ਨੇ ਆਪਣੇ ਹੱਥੀਂ ਸਿੱਧੂ ਨੂੰ ਖਿਡਾਇਆ ਹੋਇਆ। ਬੇਸ਼ੱਕ ਭਾਵੁਕ ਪਲ ਨੇ, ਮੈਂ ਸਮਝਦਾ, ਤੇ ਅੱਜ ਅਸੀਂ ਗੱਲਬਾਤ ਕਰਦੇ ਹਾਂ। ਮਾਤਾ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਂ ਪਰਮਜੀਤ ਹੈ ਪੁੱਤਰ।
ਮਾਤਾ ਜੀ, ਤੁਸੀਂ ਆਪਣੀ ਅੱਖੀਂ ਸਿੱਧੂ ਨੂੰ ਵੇਖਿਆ ਹੋਇਆ?
ਪੁੱਤਰ ਮੈਂ ਉਹਨਾਂ ਦੇ ਘਰੇ ਰਹੀ ਹਾਂ ਛੇ ਸੱਤ ਸਾਲ, ਤੇ ਬਸ ਉਹਦੇ ਐਂ ਬਚਪਨ ਆਪਦੀ ਮਾਂ ਨਾਲ ਹੀ ਖੇਡਦਾ ਉਹ ਸਾਰਾ ਦਿਨ। ਜਦੋਂ ਉਹਨੇ ਸਕੂਲ ਚੋਂ ਆ ਜਾਣਾ, ਦੋਸਤਾਂ ਵਾਂਗੂ ਆਪਦੀ ਮੰਮੀ ਨਾਲ ਹੀ ਖੇਡਦਾ, ਕਿਤੇ ਬਾਹਰ ਨਹੀਂ ਸੀ ਗਿਆ। ਤੇ ਕੋਈ ਉਹਨੇ ਐ ਮਸਤੀਆਂ ਜਿਹੀਆਂ ਨਹੀਂ ਕਰਦਾ ਸੀ ਅੱਜ ਕੱਲ੍ਹ ਦੇ ਮੁੰਡਿਆਂ ਵਾਂਗੂ, ਜਾਂ ਹੋਸ਼ਬਾਈ 'ਚ ਨਹੀਂ ਸੀਗਾ, ਬਸ ਆਪਦੀ ਨਰਵਾਈ 'ਚ ਹੀ ਰਹਿੰਦਾ ਸੀਗਾ ਸਾਰਾ ਦਿਨ ਹੀ।
ਕਿਹੜੀਆਂ ਉਹ ਯਾਦਾਂ ਨੇ ਜਿਹੜੀਆਂ ਤੁਹਾਨੂੰ ਇਸ ਉਮਰੇ ਵੀ, ਉਹਦੇ ਤਿੰਨ ਸਾਲ ਹੋ ਗਏ ਉਸ ਨੂੰ ਗਿਆ ਨੂੰ ਵੀ, ਅੱਜ ਵੀ ਤੁਹਾਨੂੰ ਯਾਦ ਆਉਂਦੀਆਂ?
ਜਾਂ ਤਾਂ ਪੁੱਤਰੋ ਆਪਦੀ ਮਾਂ ਨਾਲ ਜਦੋਂ ਮੈਂ ਤਾਂ ਬਿੰਦ ਝੱਟ ਕੰਮ ਕਰਨ ਆਉਂਦੀ ਸੀਗੀ ਤੇ ਕੰਮ ਕਰਕੇ ਜਾ ਵੜਦੇ ਸੀ ਬੇਟਾ, ਤੇ ਜਿਹੜੀਆਂ ਕੋਈ ਆਪਦਾ ਉਹਦਾ ਕੋਈ ਖੇਡਾਂ ਖੱਪੇ ਸਾਰੇ ਘਰ ਦੇ ਵਿੱਚ ਕਰਦਾ ਸੀ ਉਵੇਂ ਜ਼ਿਕਰ, ਤੇ ਉਹਦੇ ਪਰ ਉਹਦੇ ਖਿਆਲ ਇਹੀ ਸੀਗੇ ਤੇ ਪਿਆਰ ਹਰ ਇੱਕ ਨੂੰ, ਬਜ਼ੁਰਗਾਂ ਨੂੰ ਵੱਧ ਕਰਦਾ ਸੀ ਉਹ, ਤੇ ਆਪਦੀ ਮੰਮੀ ਨਾਲ ਬਹੁਤ ਜ਼ਿਆਦਾ ਪਿਆਰ ਸੀਗਾ ਤੇ ਕਿਸੇ ਨਾਲ ਕਦੇ ਲੜਿਆ ਨਹੀਂ ਸੀ, ਮਾੜਾ ਬੋਲਿਆ ਨਹੀਂ ਸੀ ਬਚਪਨ ਤੋਂ ਵੀ। ਐਦਾਂ ਦਾ ਹੀ ਸੀ ਜਿਵੇਂ ਹੁਣ ਹੁਣ ਵੀ ਉਹਦਾ ਸੁਭਾਅ ਤੇ ਇਦਾਂ ਦਾ ਹੀ ਪਹਿਲਾਂ ਸੀ ਬਚਪਨ ਤੋਂ। ਨਹੀਂ ਬੱਚੇ ਛੋਟੇ ਹੁੰਦੇ ਕਿੰਨੀ ਕਿੰਨੀ ਲੜਾਈ ਕਰਦੇ ਜਾਂ ਕੁਛ ਕੋਈ ਲਾਂਭਾ ਲਿਆਉਂਦੇ, ਪਰ ਉਹਨੇ ਜ਼ਿੰਦਗੀ 'ਚ ਲਾਂਭਾ ਲਿਆਂਦਾ ਨਹੀਂ ਸੀਗਾ ਆਪਦੇ ਮਾਂ ਪਿਓ।
ਤੇ ਉਹਦਾ ਆਪਣੇ ਯਾਰਾਂ ਦੋਸਤਾਂ ਦੇ ਨਾਲ, ਪਿੰਡਾਂ ਵਾਲਿਆਂ ਦੇ ਨਾਲ, ਆਪਣੇ ਹਮ ਉਮਰਾਂ ਦੇ ਨਾਲ ਕਿਹੋ ਜਿਹਾ ਸੁਭਾਅ ਰਹਿੰਦਾ ਸੀਗਾ?
ਉਹ ਪੁੱਤ ਬਸ ਉਹਨਾਂ ਨਾਲ ਦੋਸਤਾਂ ਨਾਲ ਤਾਂ ਘੱਟ ਸੀ, ਉਹ ਆਪਦੀ ਮਾਵਾਂ ਨਾਲ ਵੱਧ ਸੀਗਾ। ਦੋਸਤਾਂ ਦਾ ਤਾਂ ਉਹਨੂੰ ਹੁਣ ਹੀ ਪਤਾ ਲੱਗਿਆ ਸੀ।
ਤੁਸੀਂ ਬੇਸ਼ੱਕ ਉਹਨਾਂ ਦੇ ਘਰ ਕੰਮ ਕਰਨ ਜਾਂਦੇ ਸੀ ਤੇ ਕਦੇ ਤੁਹਾਨੂੰ ਉਹਨੇ ਅਹਿਸਾਸ ਹੋਣ ਦਿੱਤਾ ਸੀ ਕਿ ਤੁਸੀਂ ਕੰਮ ਕਰਨ ਵਾਲੇ ਹੋ ਜਾਂ ਤੁਸੀਂ ਕੰਮ ਕਰਕੇ ਚਲੇ ਜਾਣਾ, ਜਾਂ ਫਿਰ ਉਹ ਵਾਕਈ ਆਪਣੀ ਮਾਂ ਵਰਗੂ ਹੀ ਤੁਹਾਨੂੰ ਓਨਾ ਸਤਿਕਾਰ ਦਿੰਦਾ ਰਿਹਾ?
ਹਾਂ, ਉਹ ਉਵੇਂ ਜਿਕਰੀ ਆਪਦੀ ਮਾਂ ਨੂੰ ਕਹਿ ਦਿੰਦਾ, ਬੇਬੇ ਜੇ ਕੋਈ ਸਿਆਲ ਸੂਲ ਹੁੰਦਾ ਤਾਂ ਬੇਬੇ ਦੇ ਨਾ ਜੁੱਤੀ ਲਿਆਈ, ਪੈਰਾਂ ਦਾ ਮੇਚ ਲੈ ਲਾ। ਉਹਦਾ ਡੈਡੀ ਵੀ ਕਹਿ ਦਿੰਦਾ, ਉਹ ਵੀ ਕਹਿ ਦਿੰਦਾ। ਤੇ ਲੀੜੇ ਉਹਨੇ ਮੈਨੂੰ ਆਪਦੀ ਪਸੰਦ ਦੇ ਲੈ ਕੇ ਦਿੱਤੇ ਸੀ, ਹਜੇ ਵੀ ਪਿਆ ਮੇਰੇ ਕੋਲ ਸੂਟ ਉਹ। ਕੱਪੜੇ ਆਪਦੀ ਪਸੰਦ ਦੇ ਲੈ ਕੇ ਦਿੱਤੇ ਸੀ, ਮੋਟੇ ਸਿਆਲ ਵਾਲੇ। ਦਾਦੀ ਨੂੰ ਨਾ ਬੇਬੇ ਆਪਾਂ ਵਧੀਆ ਮੰਮੀ ਕੱਪੜੇ ਲੈ ਕੇ ਦੇਵਾਂਗੇ, ਆਪਣਾ ਕੰਮ ਕਰ।
ਅੱਛਾ, ਤੁਹਾਨੂੰ ਦਾਦੀ ਕਹਿੰਦੇ ਸੀ ਪਿਆਰ ਨਾਲ?
ਹਾਂ, ਦਾਦੀ ਬੇਬੇ ਕਹਿੰਦਾ ਹੁੰਦਾ ਸੀਗਾ। ਉਹ ਹਰ ਇੱਕ ਨੂੰ ਹੀ ਬੇਬੇ ਹੀ ਕਹਿੰਦਾ ਸੀਗਾ। ਇਹ ਨਹੀਂ ਸੀਗਾ ਵੀ ਜਾਂ ਇਹ ਛੋਟੀ ਜਾਤ ਹੈ ਜਾਂ ਵੱਡੀ ਜਾਤ ਹੈ, ਸਭ ਨੂੰ ਇੱਕ ਬਰੋਬਰ ਸਮਝਦਾ ਸੀ, ਹੰਕਾਰ ਨਹੀਂ ਸੀ ਕਰਦਾ। ਹਾਂ, ਹੁਣ ਵੀ ਨਹੀਂ ਕਰਿਆ। ਉਦੋਂ ਤਾਂ ਉਹਨਾਂ ਦੇ ਘਰ ਦੇ ਵਿੱਚ ਗਰੀਬੀ ਵੀ ਸੀਗੀ ਤੇ ਉਹਦਾ ਡੈਡੀ ਫੌਜੀ ਸੀ ਪਹਿਲਾਂ, ਗੋਲੀ ਲੱਗ ਗਈ ਸੀਗੀ, ਫਿਰ ਆ ਗਿਆ ਸੀਗਾ। ਉਸ ਤੋਂ ਬਾਅਦ ਫਿਰ ਉਹ ਮਸ਼ੀਨ ਚਲਾਉਣ ਲੱਗ ਗਿਆ ਸੀ ਦੂਜੀ ਅੱਗ ਬੁਝਾਉਣ ਵਾਲੀ।
ਅੱਛਾ, ਤੇ ਇਹ ਜ- ਅ- ਅ- ਅਸੀਂ ਉਹਨਾਂ ਦੀ ਜ਼ਮੀਨ ਤੇ ਖੜੇ ਹਾਂ, ਸਾਹਮਣੇ ਸਾਡੇ ਉੱਥੇ ਸੰਸਕਾਰ ਹੋਇਆ ਸੀਗਾ, ਉਹਨਾਂ ਦੀ ਉਹ ਪੈਲੀ ਹੈ। ਤੁਸੀਂ ਸਿੱਧੂ ਨੂੰ ਪੈਲੀ ਵਾਹੁੰਦੇ ਆ, ਆਪਣੇ ਹੱਥੀਂ ਖੇਤੀ ਕਰਦਿਆਂ ਵੀ ਵੇਖਿਆ?
ਤੇ ਪੁੱਤ ਅਸੀਂ ਜੀਰੀ ਲਾਉਂਦੇ ਸੀ ਉਹਨਾਂ ਦੇ ਖੇਤ ਦੇ ਵਿੱਚ, ਜੀਰੀ ਲਾਉਂਦੇ, ਕੱਦੂ ਕਰਦਾ, ਨਹਾਉਂਦਾ ਪਾਣੀ 'ਚ ਹੀ ਕੁੱਦੀ ਜਾਂਦਾ ਸੀ। ਐ ਤਾਂ ਉਹਨੂੰ ਹਾਂ ਹੀ ਨਹੀਂ ਸੀਗਾ ਵੀ ਮੈਂ ਕਲਾਕਾਰ ਆ ਜਾਂ ਕੋਈ ਮੈਂ ਐਂ ਕੱਪੜੇ ਪਾਵਾਂ ਜਾਂ ਐਂ ਹੋਵਾਂ, ਨਾ, ਇਹ ਨਹੀਂ ਸੀਗਾ ਉਹਨੂੰ।
ਤੇ ਖੇਤੀ ਕ- ਕਿਸ ਤਰ੍ਹਾਂ ਕਰਦਾ ਹੁੰਦਾ ਸੀ? ਕਦੀ ਉਹ ਕੁਛ ਆ ਕੇ ਕਹਿੰਦਾ ਵੀ ਹੁੰਦਾ ਸੀ ਖੇਤੀ ਕਰਦਿਆਂ, ਜਾਂ ਫਿਰ ਕੋਈ ਕਿਸੇ ਦੀ ਪੰਡ ਚਕਾਉਂਦਾ ਸੀ ਜਾਂ ਆਪ ਚੱਕਦਾ ਸੀ?
ਤਲਾਉਂਦਾ ਨਰਮਾ ਆ ਕੇ, ਐਂ ਕੰਡਾ ਚੱਕ ਲੈਂਦਾ, ਕੰਡਾ ਚੱਕ ਕੇ ਆਪ ਤਲਾਉਂਦਾ ਨਰਮਾ। ਚੱਕਾ ਪੰਡਾ ਤਾਂ ਚੱਕਣ ਜੋਗਾ ਨਹੀਂ ਸੀਗਾ, ਛੋਟਾ ਸੀਗਾ ਕੁਛ, ਬਚਪਨ ਚ ਕਮਜ਼ੋਰ ਜਿਹਾ ਸੀਗਾ ਉਹ। ਉਹ ਜਵਾਨ ਜਿਹਾ ਤਾਂ ਉਹ ਹੁਣੀ ਹੋਇਆ ਸੀਗਾ। ਹਾਂ, ਪਹਿਲਾਂ ਤਾਂ ਕਮਜ਼ੋਰ ਜਿਹਾ ਸੀਗਾ ਵਿਚਾਰਾ।
ਤੇ ਜਦੋਂ ਪਤਾ ਲੱਗਦਾ ਕਿ ਸਿੱਧੂ ਮੂਸੇਵਾਲਾ ਉਹ ਛੋਟਾ ਬੱਚਾ ਜਿਹੜਾ ਤੁਸੀਂ ਆਪਣੀ ਅੱਖੀਂ ਵੇਖਿਆ, ਉਸ ਤੋਂ ਬਾਅਦ ਉਹ ਜਵਾਨ ਹੁੰਦਾ, ਦੁਨੀਆ 'ਚ ਨਾਮ ਕਮਾਉਣਾ ਸ਼ੁਰੂ ਕਰਦਾ, ਤੇ ਇੱਕ ਐਸਾ ਕਾਲਾ ਦਿਨ ਆਉਂਦਾ ਕਿ ਉਹ ਇਸ ਦੁਨੀਆ ਨੂੰ ਅਲਵਿਦਾ ਕਹਿ ਜਾਂਦਾ, ਤਾਂ ਉਸ ਦਿਨ ਤੁਹਾਡੇ ਤੇ ਕੀ ਬੀਤੀ ਸੀ, ਕਿਹੋ ਜਿਹਾ ਉਹ ਮਾਹੌਲ ਸੀ?
ਬਹੁਤ ਸਾਰਾ ਸਾਡੇ ਪਿੰਡ ਦੇ ਤਵੇ ਬੰਦ ਹੋ ਗਏ ਸੀ। ਪੰਜਾਬ ਦੇ ਤਾਂ ਹੋਣੇ ਹੀ ਹੋਣੇ ਸੀ ਤੇ ਪਿੰਡ ਦੇ ਵੀ ਹੋਏ ਸੀ ਪੁੱਤਰ, ਪੰਜਾਬ ਦੇ ਤਾਂ ਹੋਣੇ ਸੀ। ਸਾਡੇ ਵਰਗੀਆਂ ਮਾਵਾਂ ਐ ਰੋਂਦੀਆਂ ਹੀ ਫਿਰਦੀਆਂ ਸੀ ਸੜਕ ਤੇ ਵੀ ਆਹ ਕੀ ਗੱਲ ਬਣ ਗਈ ਇੱਕ ਮਿੰਟਾਂ ਦੇ ਹਿਸਾਬ ਨਾਲ ਹੀ। ਆਹ ਤਾਂ ਆਪਾਂ ਨੂੰ ਬਾਹਲਾ ਟਾਈਮ ਹੋ ਗਿਆ, ਇੰਨੇ ਚਿਰ ਤਾਂ ਉਹਦੀਆਂ ਖਬਰਾਂ ਆ ਗਈਆਂ ਸੀ ਸਾਡੇ ਕੋਲੇ।
ਅੱਜ ਬੇਸ਼ੱਕ ਉਹ ਇਸ ਦੁਨੀਆ ਦੇ ਵਿੱਚ ਨਹੀਂ ਹੈ, ਆਪਣੀ ਗਾਇਕੀ ਦੇ ਜ਼ਰੀਏ ਉਹਨੇ ਗੀਤਕਾਰਾਂ ਨੂੰ ਜਾਂ ਫਿਰ ਹੋਰ ਇੰਡਸਟਰੀ ਨੂੰ ਵੀ ਖੂਬ ਨਾਮ ਕਮਾ ਕੇ ਦਿੱਤਾ, ਪੈਸਾ ਕਮਾ ਕੇ ਦਿੱਤਾ।
ਦੁਨੀਆ ਕਹਿੰਦੀ ਹੈ ਪੁੱਤਰ ਵੀ ਅਸੀਂ ਸਿੱਧੂ ਵਾਲੀ ਰੀਸ ਕਰੀਏ, ਪਰ ਉਹਦੀ ਰੀਸ ਨਹੀਂ ਕਰ ਸਕਦਾ ਕੋਈ, ਨਹੀਂ ਕਰ ਸਕਦਾ ਕੋਈ। ਮਾਂ ਦਾ ਲਾਲ ਕੋਈ ਜੰਮੂਗਾ ਸੌ ਚੋਂ ਜਿਹੜਾ ਕੋਈ ਕਰੂਗਾ ਉਹ ਰੀਸ, ਪਰ ਉਹ ਤਾਂ ਪ੍ਰਮਾਤਮਾ ਦਾ ਰੂਪ ਸੀ।
ਜਿਹੜਾ ਕਿਸੇ ਕਿੰਨੇ ਐਦੂ ਪਹਿਲਾਂ ਵੱਡੇ ਮੰਤਰੀ ਬਾਗੇ, ਕਲਾਕਾਰ ਬਾਗੇ, ਹਨਾ, ਤੇ ਕਿਸੇ ਨੂੰ ਕੋਈ ਯਾਦ ਕਰਦਾ ਪੁੱਤਰਾ?
ਨਾ। ਕਹਿੰਦੇ ਨੇ ਉਹ ਉਹਨੇ ਅ, ਬੱਚਿਆਂ ਨੂੰ ਵੀ ਸਹੀ ਰਸਤੇ ਪਾਇਆ ਸੀਗਾ।
ਉਹ ਤਾਂ ਕੀ ਹੀਰਾ ਪੁੱਤ ਸੀ ਉਹ, ਸਾਡੇ ਪਿੰਡ ਦਾ ਹੀਰਾ ਖੋਹ ਤਾ, ਖੋਇਆ ਗਿਆ।
ਹੂੰ
ਹੁਣ ਲੱਭਦੀ ਵੀ ਹੈ ਦੁਨੀਆ, ਪਰ ਲੱਭਿਆ ਨਹੀਂ ਮਿਲਦਾ ਹੁਣ।
ਹਾਂ, ਤੁਸੀਂ ਕਹਿੰਦੇ ਸੀ ਕਿ ਨੌਜਵਾਨਾਂ ਨੂੰ ਬੜੇ ਸਹੀ ਰਸਤੇ ਪਾਉਂਦਾ ਸੀ, ਉਹ ਵੀ ਜ਼ਰੂਰ ਦੱਸੋ।
ਹੁਣ ਨਹੀਂ। ਉਹ ਪੁੱਤਰ ਜਿਵੇਂ ਹੁਣ ਬੱਚੇ ਪੜ੍ਹ ਕੇ ਆਉਂਦੇ ਸਕੂਲ ਚੋਂ ਤੇ ਕੋਈ ਕਿਸੇ ਦੀਆਂ ਬੋਦੀਆਂ ਜਾਂ ਕਿਵੇਂ, ਮੇਰੇ ਪੋਤੇ ਦੇ ਖੁਦ ਹੀ ਆਪ ਜੂੜਾ ਰਖਾਇਆ ਸੀ ਉਹਨੇ। ਮੈਂ ਲਈ ਆਉਂਦੀ ਸੀ, ਛੇ ਸੱਤ ਬੱਚੇ ਸੀਗੇ ਤੇ ਸੜਕ ਬਣਾਈ ਜਾਂਦੇ ਸੀਗੇ ਵੀਹ ਸਾਡੀਆਂ ਗਲੀਆਂ ਤੇ ਲੋਕਟ ਲਾਈ ਜਾਂਦੇ ਸੀ, ਤੇ ਆਪ ਬੈਠਾ ਸੀਗਾ। ਮੈਨੂੰ ਕਹਿੰਦਾ ਖੜ ਜਾ ਖੜ ਜਾ ਬੇਬੇ, ਇੱਥੇ ਖੜ ਜਾ, ਇਹਨਾਂ ਨੂੰ ਸਾਰਿਆਂ ਨੂੰ ਐਂ ਖੜਾ ਲਾ। ਮੈਂ ਖੜਾ ਲਿਆ ਉਹਨਾਂ ਨੂੰ ਸਾਰਿਆਂ ਨੂੰ। ਸਾਰਿਆਂ ਨੂੰ ਸਮਝਾਇਆ ਉਹਨੇ, ਤੁਸੀਂ ਪਟਕੇ ਬੰਨ੍ਹ ਕੇ ਆਇਆ ਕਰੋ, ਕੇਸ ਰੱਖਿਆ ਕਰੋ ਸਿਰ ਤੇ, ਫਿਰ ਤੁਸੀਂ ਜਦੋਂ ਜਵਾਨ ਹੋਗੇ ਮੇਰੇ ਵਾਂਗੂ ਪੱਗਾਂ ਬੰਨੋ ਜੇ ਤੇ ਹੋਰ ਵੀ ਕਿਸੇ ਨੂੰ ਸਿੱਖਿਆ ਦਿਓ ਜੇ, ਪੂਰਾ ਪੜ੍ਹੋ ਜੇ, ਤੁਹਾਨੂੰ ਮੈਂ ਕੰਮ ਤੇ ਲਾਉਂਗਾ। ਐਂ ਬਸ ਐਂ ਗੱਲਾਂ ਕਰੀ ਗਿਆ ਉਹਨਾਂ ਨਾਲ, ਬੱਚਿਆਂ ਨੂੰ ਸਮਝਾਇਆ।
ਹੂੰ
ਤੇ ਮੇਰੇ ਪੋਤੇ ਨੇ ਉਹਦੇ ਤੇ ਕੇਸ ਰੱਖੇ ਸੀਗੇ ਸਿਰ ਤੇ, ਹੂੰ, ਤੇ ਪਟਕਾ ਬੰਨ੍ਹਦਾ ਹੁੰਦਾ ਸੀਗਾ।
ਵਾਹ।
ਫਿਰ ਭਾਈ ਵਿੱਚ ਦੀ ਉਹਨੂੰ ਕਹਤਾ ਵੀ ਤੂੰ ਇਹ ਵਲਦਾ ਫੁੱਲਦਾ ਨਹੀਂ ਹੈਗਾ, ਕਮਜ਼ੋਰ ਜਿਹਾ, ਇਹਦੇ ਜੁੰਡੇ ਬਣਾ ਦਿਓ, ਕੇਸ ਬਣਾ ਦਿਓ, ਅੱਡੇ ਅੱਡੇ ਕੇਸ ਆ। ਤੇ ਫਿਰ ਉਹਨੇ ਆ ਪਰ ਉਹਨੇ ਮਨਾ ਤੇ ਹੁਣ ਫੇਰ ਕੇਸ ਰੱਖ ਲਏ।
ਹੂੰ
ਕਹਿੰਦਾ ਮੈਨੂੰ ਬਾਈ ਨੇ ਆਖਿਆ ਸੀ ਮੈਂ ਤਾਂ ਕੇਸ ਰੱਖੂੰਗਾ, ਨਾਲੇ ਅੰਮ੍ਰਿਤ ਛਕ ਲਿਆ। ਸੋ ਉਹਦੀ ਕਹਾਵਤ ਦੇ ਵਿੱਚ, ਉਹਦੀ ਗੱਲ ਦੇ ਵਿੱਚ, ਉਹਦੇ ਕਹਿਣੇ 'ਚ ਉਹ ਗੱਲਾਂ ਉਹਦੇ ਅੱਜ ਵੀ ਯਾਦ ਆ ਜਾਂਦੀਆਂ।
ਤੇ ਇਹੋ ਜਿਹੀ ਹਾਂ ਹਾਂ ਜਦੋਂ ਦੇਖੋ ਜਵਾਨੀ ਸਾਰਿਆਂ ਤੇ ਆਂਦੀ ਹੈ, ਜਵਾਨੀ ਇੱਕ ਐਸੀ ਚੀਜ਼ ਹੈ ਕਿ ਬੰਦੇ ਦੇ ਪੈਰ ਥੋੜੇ ਨਾ ਥੋੜੇ ਕਦੀ ਕਦੀ ਥਿੜਕਣ ਲੱਗ ਪੈਂਦੇ ਨੇ।
ਨਹੀਂ ਥਿੜਕਿਆ ਸੀ ਉਹ ਤਾਂ, ਬਸ ਆਪਦੇ ਅਸੂਲਾਂ ਤੇ ਹੀ ਖੜਾ ਸੀਗਾ, ਥਿੜਕਿਆ ਨਹੀਂ ਸੀਗਾ। ਵੀ ਐਡੀ ਉਮਰ ਹੋ ਗਈ ਸੀ, ਕੋਈ ਉਹਨੇ ਉਹਨੂੰ ਆਪਦੇ ਵਿਆਹ ਦਾ ਨਹੀਂ ਸੀ, ਕਾਸੇ ਦਾ ਨਹੀਂ ਸੀ ਪੁੱਤਰ। ਉਹਨੂੰ ਤਾਂ ਦੁਨੀਆ ਦਾ ਸੀ, ਇਹ ਪਿਆਰ ਸੀ ਵੀ ਮੈਂ ਪਿਆਰ ਕਰਾਂ ਲੋਕਾਂ ਨਾਲ, ਬਸ ਐ ਵੀ ਹੱਸੀਏ ਵਧੀਆ, ਉਹਨਾਂ ਨੂੰ ਸੁਰਤ ਵਾਕ ਨਾਲ ਰੱਖੀਏ ਜਾਂ ਉਹਨਾਂ ਨੂੰ ਕੋਈ ਸਿੱਖਿਆ ਦੀਜੇ, ਚੰਗੀ ਸਿੱਖਿਆ ਦਿੰਦਾ ਸੀ ਪੁੱਤਰ। ਇਹੋ ਜਿਹਾ ਤਾਂ ਉਹਦੇ ਮਨ 'ਚ ਕੋਈ ਖਿਆਲ ਹੀ ਨਹੀਂ ਸੀਗਾ।
ਤੁਸੀਂ ਕਹਿੰਦੇ ਜਦੋਂ ਅ, ਤੁਸੀਂ ਉਹਨਾਂ ਦੇ ਘਰ 'ਚ ਕੰਮ ਵੀ ਕਰਦੇ ਰਹੇ ਹੋ, ਹਨਾ, ਰੋਟੀ ਦਾ ਜ਼ਰੀਆ ਵੀ ਬਣੇ ਸਿੱਧੂ ਮੂਸੇਵਾਲਾ ਤੁਹਾਡੇ ਲਈ, ਤੇ ਹੁਣ ਵੀ ਉਹ ਬੇਸ਼ੱਕ ਦੁਨੀਆ 'ਚ ਨਹੀਂ ਹੈ, ਤੁਸੀਂ ਉਹਨਾਂ ਦੇ ਬਿਲਕੁਲ ਸਮਾਰਕ ਦੇ ਸਾਹਮਣੇ ਜਿਹੜਾ ਆਪਣਾ ਸਮਾਨ ਵੇਚ ਰਹੇ ਹੋ, ਜਿੱਥੇ ਹਰ ਤਸਵੀਰਾਂ ਨੇ, ਟੀ-ਸ਼ਰਟਾਂ ਨੇ, ਉਹਨਾਂ ਦੀਆਂ ਤਸਵੀਰਾਂ ਨੇ, ਤੇ ਤੁਹਾਨੂੰ ਨਹੀਂ ਲੱਗਦਾ ਕਿ ਉਹ ਅਜਿਹੀ ਸ਼ਖਸੀਅਤ ਹੈ ਜਿਹੜੀ ਜਾਣ ਤੋਂ ਬਾਅਦ ਵੀ ਰੋਜ਼ੀ ਰੋਟੀ ਸਾਰਿਆਂ ਨੂੰ ਦੇ ਕੇ ਗਈ?
ਸਾਨੂੰ ਲੱਗਦਾ ਪੁੱਤਰ ਵੀ ਮਰ ਕੇ ਕੋਈ ਬੰਦਾ ਕਿਸੇ ਨੂੰ ਰੋਟੀ ਨਹੀਂ ਦਿੰਦਾ। ਜਿਹੜਾ ਇਸ ਜੱਗ ਤੋਂ ਚੱਲ ਗਿਆ ਉਹ ਰੋਟੀ ਕਿਵੇਂ ਦੇਊਗਾ? ਉਹ ਤਾਂ ਜਿਉਂਦਾ ਸਾਡੇ ਲਈ ਜਿਹਨੇ ਸਾਨੂੰ ਆਹ ਰੁਜ਼ਗਾਰ ਦਿੱਤਾ ਪੁੱਤਰ। ਪਰ ਮਾਂ ਨੂੰ ਅੱਖਾਂ ਦਾ ਤਾਰਾ ਇੱਕ ਸੀ, ਉਹਨੂੰ ਦਿਸਦਾ ਨੀਗਾ, ਤੇ ਪਰ ਹੈ ਉਹ ਦੁਨੀਆ ਤੇ ਹੀ ਪੁੱਤਰ। ਦੁਨੀਆ ਤੇ ਆਏ ਆ, ਹਰ ਵਕਤ ਦੁਨੀਆ ਨੂੰ ਯਾਦ ਕਰਦੀ ਹੈ, ਆਉਂਦੀ ਜਾਂਦੀ। ਜਿਵੇਂ ਪਹਿਲਾਂ ਉੱਥੇ ਗੱਡੀਆਂ ਖੜਦੀਆਂ, ਅੰਦਰਲੇ ਘਰੇ ਰਾਹ ਰੁਕ ਜਾਂਦਾ ਹੈ। ਸਾਨੂੰ ਪਤਾ ਨਹੀਂ ਸੀ ਇਸ ਗੱਲ ਦਾ ਵੀ ਸਿੱਧੂ ਐਡੀ ਚੀਜ਼ ਹੈ, ਨਹੀਂ ਪਤਾ ਸੀਗਾ। ਆਪਾਂ ਰੋਜੀ ਰੋਟੀ ਤੇ ਖੜੇ ਪੁੱਤਰ। ਅਸੀਂ ਕਹਿੰਦੇ ਉਹੀ ਬੱਚਾ ਜਿਹੜਾ ਇੱਥੇ ਫਿਰਦਾ ਸੀਗਾ ਵੀ ਉਹੀ ਗੱਗੂ ਆ, ਅਸੀਂ ਗੱਗੂ ਗੱਗੂ ਕਹਿੰਦੇ ਹੁੰਦੇ ਸੀਗੇ। ਤੇ ਅਸੀਂ ਕਹਿੰਦੇ ਕਿੰਨਾ ਇਕੱਠ ਹੋਇਆ ਪਿਆ, ਲੰਘਣ ਨੂੰ ਥਾਂ ਨਹੀਂ ਹੈਗਾ ਕਿਤੋਂ ਦੀ, ਵੀ ਤੁਹਾਡੇ ਵਰਗਾ ਹੀ ਉਹ ਆ, ਤੁਸੀਂ ਕਿਉਂ ਲੋਕੋ ਰਾਹ ਰੋਕਿਆ? ਪਰ ਹੁਣ ਸੋਚਦੇ ਆ ਵੀ ਉਹ ਤਾਂ ਹੁਣ ਹੈ ਹੀ ਨਹੀਂ ਇੱਥੇ, ਤੇ ਫੇਰ ਵੀ ਉਵੇਂ ਹੀ ਰਾਹ ਤਾਂ ਉਵੇਂ ਹੀ ਰੁਕੇ ਆ।
ਜੇ ਉਹਦੀ ਕੋਈ ਕਲਾ ਸੀਗੀ ਪੁੱਤਰ ਤਾਂ ਰੁਕਿਆ।
ਹੂੰ ਕੋਈ ਉਹਦਾ ਸੁਪਨਾ ਵੀ ਸੀ ਜਿਹੜਾ ਤੁਹਾਡੇ ਨਾਲ ਸਾਂਝਾ ਕੀਤਾ ਹੋਵੇ? ਕਿਉਂਕਿ ਤੁਸੀਂ ਪਿੰਡ ਵਾਸੀ ਹੋ, ਤੁਹਾਡੇ 'ਚ ਜਦੋਂ ਵਿਚਰਦੇ ਹੋਣਗੇ ਸਿੱਧੂ ਮੂਸੇਵਾਲਾ, ਕੋਈ ਆਪਣਾ ਸੁਪਨਾ ਵੀ ਦੱਸਿਆ ਸੀ ਕਿ ਮੈਂ ਆਉਣ ਵਾਲੇ ਸਮੇਂ 'ਚ ਨੌਜਵਾਨ ਪੀੜ੍ਹੀ ਲਈ ਇਹ ਕਰਨਾ ਚਾਹੁੰਦਾ, ਉਹਨਾਂ ਲਈ ਕੋਈ ਹਸਪਤਾਲ ਖੋਲ੍ਹਣਾ ਚਾਹੁੰਦਾ, ਕੋਈ ਪੜ੍ਹਾਈ ਦੀ ਸਿੱਖਿਆ ਕੇਂਦਰ ਖੋਲ੍ਹਣਾ ਚਾਹੁੰਦਾ?
ਸਾਰੀਆਂ ਕ ਗੱਲਾਂ ਉਹਨੇ ਕਰੀਆਂ ਸੀ ਪੁੱਤਰ। ਇੱਥੇ ਉਹਨੇ ਹਸਪਤਾਲ ਬਣਾਉਣਾ ਸੀਗਾ ਤੇ ਜਿਹੜਾ ਉਹ ਬਣਾਇਆ ਖਨੀ ਕੀ ਕਹਿੰਦੇ ਹੁੰਦੇ ਆ ਸਾਡੇ ਪਿੰਡ ਦੇ ਵਿੱਚ, ਉਹ ਬਹੁਤ ਸੋਹਣਾ ਬਣਾਇਆ।
ਅੱਛਾ।
ਹਾਂ, ਤੇ ਹੁਣ ਬਣੀ ਵੀ ਹੋਰ ਵੀ ਚੀਜ਼ਾਂ ਬਣਾਈ ਜਾਂਦੇ ਆ, ਜਿਹੜੀਆਂ ਉਹਨੇ ਆਪਦੀ ਜ਼ਬਾਨ ਚੋਂ ਕੱਢੀਆਂ ਉਹ ਸਭ ਪੂਰੀਆਂ ਹੋਈ ਜਾਂਦੀਆਂ।
ਹੂੰ
ਹਾਂ, ਧੰਨਵਾਦ ਪੁੱਤਰਾ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਜੀ। ਸੋ ਵਾਕਈ ਉਹ ਪਲ ਬੜੇ ਭਾਵੁਕ ਹੁੰਦੇ ਨੇ, ਯਾਦਗਾਰੀ ਹੁੰਦੇ ਨੇ। ਬੇਸ਼ੱਕ ਉਹ ਸ਼ਖਸ ਜੋ ਇਸ ਦੁਨੀਆ 'ਚ ਐਡਾ ਤਗੜਾ ਨਾਮ ਕਮਾ ਕੇ ਗਿਆ ਉਹ ਨਹੀਂ ਹੈ, ਪਰ ਉਸ ਦੀਆਂ ਯਾਦਾਂ ਹਰ ਇੱਕ ਕਣ ਕਣ ਦੇ ਵਿੱਚ ਮਹਿਸੂਸ ਹੁੰਦੀਆਂ ਨੇ। ਬੇਸ਼ੱਕ ਬਜ਼ੁਰਗ ਮਾਤਾ ਨੇ ਭਾਵੁਕ ਮਨ ਦੇ ਨਾਲ ਅੱਖਾਂ ਪੂੰਝਦਿਆਂ ਹੋਇਆਂ ਉਹ ਹਰ ਚੀਜ਼ ਬਿਆਨ ਕੀਤੀ ਹੈ ਕਿ ਉਸਨੇ ਘਰ ਵਿੱਚ ਕੰਮ ਕਰਨ ਵਾਲੇ ਮੁਲਾਜ਼ਮ ਨੂੰ ਕਦੀ ਮੁਲਾਜ਼ਮ ਨਹੀਂ ਸੀ ਸਮਝਿਆ, ਉਹਨਾਂ ਨੂੰ ਬੇਬੇ ਜਾਂ ਦਾਦੀ ਕਹਿ ਕੇ ਬੁਲਾਉਂਦਾ ਸੀਗਾ। ਉਹਦੇ ਕਈ ਸੁਪਨੇ ਸੀ ਜੋ ਆਪਣੇ ਨੌਜਵਾਨਾਂ ਲਈ ਕਰਨਾ ਚਾਹੁੰਦਾ ਸੀਗਾ ਤੇ ਕਾਫੀ ਹੱਦ ਤੱਕ ਕਰਕੇ ਵੀ ਗਿਆ, ਪਰ ਉਸ ਦੀ ਘਾਟ ਹਮੇਸ਼ਾ ਖਟਕਦੀ ਰਹੇਗੀ, ਰੜਕਦੀ ਰਹੇਗੀ। ਉਸ ਦੀਆਂ ਯਾਦਾਂ ਕਦੇ ਵੀ ਘਟਣਗੀਆਂ ਨਹੀਂ, ਸਗੋਂ ਵਧਣਗੀਆਂ। ਇਹਨਾਂ ਹੀ ਸ਼ਬਦਾਂ ਦੇ ਨਾਲ ਤੁਹਾਡੇ ਤੋਂ ਇਜਾਜ਼ਤ ਲੈ ਰਿਹਾ। ਕੈਮਰਾਮੈਨ ਅਜੇ ਦੇ ਨਾਲ ਸਿਮਰਨਪ੍ਰੀਤ ਸਿੰਘ, ਪਿੰਡ ਮੂਸੇਵਾਲਾ।